ਸਵਰਨਕਾਰ ਸੰਘ ਡਿਸਟ੍ਰਿਕਟ ਅੰਮ੍ਰਿਤਸਰ ਵੱਲੋਂ ਇੱਕ ਪ੍ਰੋਗਰਾਮ ਦਾ ਆਯੋਜਨ ਹੋਟਲ RRV GT road ਵਿਖੇ ਸਵਰਨਕਾਰ ਸੰਘ ਪੰਜਾਬ ਦੇ ਚੇਅਰਮੈਨ ਰਵੀਕਾਂਤ ਦੀ ਅਗਵਾਈ ਹੇਠ ਕਰਵਾਇਆ ਗਿਆ। ਪ੍ਰੋਗਰਾਮ ਵਿੱਚ ਅਖਿਲ ਭਾਰਤੀ ਸਵਰਨਕਾਰ ਸੰਘ ਦੇ ਕਾਰਜਕਾਰੀ ਪ੍ਰਧਾਨ ਸੱਜਣ ਲਾਵਟ ਅਤੇ ਸਵਰਨਕਾਰ ਸੰਘ ਪੰਜਾਬ ਦੇ ਪ੍ਰਧਾਨ ਯਸ਼ਪਾਲ ਚੌਹਾਨ ਮੁੱਖ ਮਹਿਮਾਨ ਵਜੋਂ ਪੁੱਜੇ ਅਤੇ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਰਣਜੀਤ ਸਿੰਘ ਢਿੱਲੋਂ ਉਚੇਚੇ ਤੌਰ ਤੇ ਪੁੱਜੇ ਅਤੇ ਸਵਰਨਕਾਰ ਸੰਘ ਵੱਲੋਂ ਉਹਨਾਂ ਦਾ ਸਵਾਗਤ ਕੀਤਾ ਗਿਆ। ਇਸ ਮੌਕੇ ਸੰਘ ਵੱਲੋਂ ਕਾਰੋਬਾਰ ਦੌਰਾਨ ਅੰਮ੍ਰਿਤਸਰ ਸ਼ਹਿਰ ਵਿੱਚ ਸੁਰੱਖਿਆ ਅਤੇ ਪੁਲਿਸ ਦੀ ਗਸ਼ਤ ਵਧਾਉਣ ਬਾਰੇ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਨੂੰ ਜਾਣੂ ਕਰਵਾਇਆ ਗਿਆ ਅਤੇ ਪੁਲਿਸ ਕਮਿਸ਼ਨਰ ਰਣਜੀਤ ਸਿੰਘ ਢਿੱਲੋਂ ਵੱਲੋਂ ਉਹਨਾਂ ਦੀਆਂ ਇਹਨਾਂ ਸਭ ਮੁਸ਼ਕਲਾਂ ਦਾ ਛੇਤੀ ਹੀ ਹੱਲ ਕਰਨ ਦਾ ਭਰੋਸਾ ਦਿੱਤਾ ਗਿਆ। ਪ੍ਰੋਗਰਾਮ ਦੌਰਾਨ ਸਵਰਨਕਾਰ ਸੰਘ ਡਿਸਟ੍ਰਿਕਟ ਅੰਮ੍ਰਿਤਸਰ ਦਾ ਸਰਬਸੰਮਤੀ ਨਾਲ ਪੰਕਜ ਚੌਹਾਨ ਨੂੰ ਪ੍ਰਧਾਨ ਨਿਯੁਕਤ ਕੀਤਾ ਗਿਆ ਅਤੇ ਉਹਨਾਂ ਦੇ ਨਾਲ ਨਰਿੰਦਰ ਚੌਧਰੀ ਨੂੰ ਜਨਰਲ ਸਕੱਤਰ ਅਤੇ ਰਵੀਕਾਂਤ ਲੂਥਰਾ ਨੂੰ ਖਜ਼ਾਨਚੀ ਦੀ ਜ਼ਿੰਮੇਵਾਰੀ ਸੌਂਪੀ ਗਈ। ਇਸ ਮੌਕੇ ਆਏ ਹੋਏ ਪਤਵੰਤਿਆਂ ਨੇ ਇਹਨਾਂ ਅਹੁਦੇਦਾਰਾਂ ਨੂੰ ਉਹਨਾਂ ਦੀ ਨਿਯੁਕਤੀ ਦੀ ਵਧਾਈ ਦਿੱਤੀ ਅਤੇ ਅਖਿਲ ਭਾਰਤੀ ਸਵਰਨਕਾਰ ਸੰਘ ਅਤੇ ਸਵਰਨਕਾਰ ਸੰਘ ਪੰਜਾਬ ਵੱਲੋਂ ਹਰ ਤਰ੍ਹਾਂ ਦਾ ਸਹਿਯੋਗ ਦੇਣ ਦੀ ਗੱਲ ਆਖੀ ਗਈ। ਇਸ ਮੌਕੇ ਸਵਰਨਕਾਰ ਸੰਘ ਡਿਸਟ੍ਰਿਕਟ ਅੰਮ੍ਰਿਤਸਰ ਦੇ ਨਵਨਿਯੁਕਤ ਪ੍ਰਧਾਨ ਪੰਕਜ ਚੌਹਾਨ ਨੇ ਜਿੱਥੇ ਸਾਰੇ ਸੰਘ ਦਾ ਇਸ ਜ਼ਿੰਮੇਵਾਰੀ ਲਈ ਧੰਨਵਾਦ ਕੀਤਾ, ਉੱਥੇ ਉਹਨਾਂ ਸੰਘ ਦੀ ਹੋਰ ਬਿਹਤਰੀ ਅਤੇ ਸੰਘ ਦੇ ਹਰ ਮੈਂਬਰ ਦੀ ਕਿਸੇ ਵੀ ਤਰ੍ਹਾਂ ਦੀ ਮੁਸ਼ਕਿਲ ਵਿੱਚ ਉਹਨਾਂ ਵੱਲੋਂ ਪੂਰਾ ਸਾਥ ਦੇਣ ਦਾ ਭਰੋਸਾ ਵੀ ਦਿੱਤਾ ਗਿਆ ਅਤੇ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਦਾ ਵੀ ਸਹਿਯੋਗ ਦੇਣ ਲਈ ਉਹਨਾਂ ਦਾ ਧੰਨਵਾਦ ਕੀਤਾ ਗਿਆ। ਇਸ ਮੌਕੇ ਸਵਰਨਕਾਰ ਸੰਘ ਪੰਜਾਬ ਦੇ ਵਾਈਸ ਚੇਅਰਮੈਨ ਰਾਜਨ ਖੰਨਾ, ਪੰਜਾਬ ਦੇ ਮੀਤ ਪ੍ਰਧਾਨ ਕਰਨ ਸਹਿਦੇਵ, ਪੰਜਾਬ ਦੇ ਮੀਤ ਪ੍ਰਧਾਨ ਪ੍ਰਵੀਨ ਕਪੂਰ, ਅੰਮ੍ਰਿਤਸਰ ਸਰਾਫਾ ਐਸੋਸੀਏਸ਼ਨ ਦੇ ਪ੍ਰਧਾਨ ਸਤੀਸ਼ ਸ਼ਰਮਾ, ਬਿੱਲੂ ਜੈਨ, ਸਵਰਨਕਾਰ ਸੰਘ ਪੱਟੀ ਦੇ ਪ੍ਰਧਾਨ ਗੁਰਜੀਤ ਸਿੰਘ ਕੁੱਕੂ, ਤਹਿਸੀਲ ਪ੍ਰਧਾਨ ਸੰਜੀਵ ਵਰਮਾ, ਪੰਜਾਬ ਸੰਘ ਦੇ ਖਜ਼ਾਨਚੀ ਵਰਿੰਦਰ ਆਸ਼ਟ, ਪੰਜਾਬ ਸੰਘ ਦੇ ਮੀਤ ਪ੍ਰਧਾਨ ਸੁਰਿੰਦਰ ਆਸ਼ਟ ਅਤੇ ਮਨੋਜ ਭੰਡਾਰੀ, ਪੰਜਾਬ ਸੰਘ ਦੇ ਚੀਫ ਐਡਵਾਈਜ਼ਰ ਸ਼ਿਵ ਭੰਡਾਰੀ, ਲਾਲੀ ਪ੍ਰਧਾਨ ਲਵ ਧੁੰਨਾ, ਹੀਰਾ ਸਿੰਘ, ਸਾਹਿਲ ਸਨੌਖ, ਵਿਪੁਲ ਚੌਹਾਨ ਅਤੇ ਗਗਨ ਚੌਹਾਨ ਸਣੇ ਸਾਰੇ ਮੈਂਬਰ ਮੌਜੂਦ ਸਨ।
ਜਿੱਥੇ ਮੀਟਿੰਗ ਕਰਕੇ ਕੁਛ ਇਹਨਾਂ ਦੀਆਂ ਸਮੱਸਿਆਵਾਂ ਸੀ, ਕੁਛ ਇਹਨਾਂ ਵੱਲੋਂ ਸੁਝਾਅ ਸੀ, ਉਸ ਸੰਬੰਧ 'ਚ ਅਸੀਂ ਰਲ ਮਿਲ ਕੇ ਇਹਨਾਂ ਦੀਆਂ ਜਿਹੜੀਆਂ ਸਾਰੀਆਂ ਸਮੱਸਿਆਵਾਂ ਨੂੰ ਸੁਣਿਆ। ਉਹਦੇ ਆਧਾਰ 'ਤੇ ਪਲੱਸ ਇਹਨਾਂ ਦੇ ਸੁਰੱਖਿਆ ਲਈ ਅਸੀਂ ਆਲਰੇਡੀ ਯਤਨ ਕੀਤੇ ਹੋਏ ਨੇ। ਆਲਰੇਡੀ ਸਾਡੇ ਜਿਹੜੇ ਸਾਰੇ ਪ੍ਰਬੰਧ ਨੇ, ਉਹ ਕਾਫੀ ਹੈਗੇ ਨੇ ਤੇ ਇਹਨਾਂ ਨਾਲ ਵਿਚਾਰ ਵਟਾਂਦਰਾ ਕਰਨ ਤੋਂ ਬਾਅਦ ਜੇ ਹੋਰ ਵੀ ਸੁਰੱਖਿਆ ਦੀ ਲੋੜ ਆ, ਉਹ ਅਸੀਂ ਇਹਨਾਂ ਨੂੰ ਦੇਣ ਦੇ ਵਚਨਬੱਧ ਹਾਂ। ਤੇ ਇਹਨਾਂ ਨੇ ਵੀ ਸਾਨੂੰ ਸ਼ਿਓਰਟੀ ਦਵਾਈ ਆ ਵੀ ਕੁਛ ਕੁ ਜਿਹੜੇ ਮਾੜੇ ਅਨਸਰ ਨੇ, ਉਹ ਇਹਨਾਂ ਦੇ ਆ ਕੇ ਕੋਈ ਫਾਇਦਾ ਲੈ ਕੇ ਜਿਹੜੇ ਕਰਦੇ ਨੇ, ਉਹ ਉਸ 'ਚ ਪੁਲਿਸ ਦੀ ਮਦਦ ਵੀ ਕਰਨਗੇ ਤੇ ਅਸੀਂ ਪੁਲਿਸ ਵੱਲੋਂ, ਅਸੀਂ ਪ੍ਰਸ਼ਾਸਨ ਵੱਲੋਂ ਇਹਨਾਂ ਨੂੰ ਪੂਰੀ ਸੁਰੱਖਿਆ ਜਿਹੜੀ ਆ, ਤਾਂ ਕਿ ਫਰੀਲੀ, ਫੇਅਰਲੀ, ਅੱਛੇ ਤਰੀਕੇ ਨਾਲ ਇਹ ਬੇਝਿਜਕ ਹੋ ਕੇ ਆਪਣਾ ਕੰਮ ਕਰ ਸਕਣ।
ਬਹੁਤ ਹੀ ਇਮਾਨਦਾਰ, ਪੜ੍ਹੇ ਲਿਖੇ, ਸੂਝਵਾਨ ਸਾਡੇ ਪੰਕਜ ਚੌਹਾਨ ਜੀ ਨੂੰ ਜ਼ਿਲ੍ਹੇ ਦੀ ਪ੍ਰਧਾਨਗੀ ਦਿੱਤੀ ਹੈ। ਸਾਡੇ ਪੰਜਾਬ ਦੇ ਪ੍ਰਧਾਨ ਯਸ਼ਪਾਲ ਚੌਹਾਨ ਜੀ ਆਏ, ਉਹਨਾਂ ਦੇ ਨਾਲ ਸਾਡੇ ਆਲ ਇੰਡੀਆ ਦੇ ਸੈਕਟਰੀ ਸੱਜਣ ਲਾਵੜ ਜੀ ਔਰ ਸਾਡੇ ਪੰਜਾਬ ਦੇ ਹੋਰ ਵੀ ਅਹੁਦੇਦਾਰ ਆ ਕੇ, ਬੜੇ ਚਿਰ ਦੀ ਸਾਰਿਆਂ ਦੀ ਇਹੀ ਮੰਗ ਸੀ ਕਿ ਪੰਕਜ ਚੌਹਾਨ ਜੀ ਨੂੰ ਜ਼ਿਲ੍ਹੇ ਦਾ ਪ੍ਰਧਾਨ ਬਣਾਇਆ ਜਾਏ। ਉਹਨਾਂ ਦੇ ਨਾਲ ਸਾਡੇ ਰਵੀ ਲੂਥਰਾ ਜੀ ਨੂੰ ਕੈਸ਼ੀਅਰ ਔਰ ਜਿਹੜੇ ਸਾਡੇ ਨਰਿੰਦਰ ਚੌਧਰੀ ਜੀ ਹੈ, ਉਹਨਾਂ ਨੂੰ ਜਨਰਲ ਸੈਕਟਰੀ ਬਣਾਇਆ ਗਿਆ। ਹੁਣ ਥੋੜ੍ਹੇ ਦਿਨਾਂ ਬਾਅਦ ਜਿਹੜੀ ਇਹਨਾਂ ਦੀ 31 ਮੈਂਬਰੀ ਕਮੇਟੀ ਹੈ, ਉਹ ਪੂਰੀ ਕਰ ਦਿੱਤੀ ਜਾਏਗੀ। ਉਹਦਾ ਜਿਹੜਾ ਫੰਕਸ਼ਨ ਹੋਏਗਾ, ਉਹ ਸਾਡੇ ਗੁਰੂ ਬਾਜ਼ਾਰ ਚੌਂਕ ਚਰਸੀ ਚ ਬਾਜ਼ਾਰ 'ਚ ਕਰਾ ਕੇ ਇਹਨਾਂ ਦੀ ਪੂਰੀ ਟੀਮ ਕੰਪਲੀਟ ਕੀਤੀ ਜਾਏਗੀ। ਸੀਪੀ ਸਾਹਿਬ ਨੂੰ ਸਾਡੀਆਂ ਜਿਹੜੀਆਂ ਕੋਈ ਮੁਸ਼ਕਲਾਂ ਸੀ, ਉਹਦੇ ਬਾਰੇ ਡਿਸਕਸ ਕੀਤਾ ਸੀਪੀ ਸਾਹਿਬ ਨਾਲ, ਕਿਉਂਕਿ ਪਹਿਲੇ ਦਿਨ ਜਿਹੜੀ ਸਿਕਿਉਰਿਟੀ ਦਾ ਕੰਮ ਸੀ, ਜਿਸ ਦਿਨ ਪਹਿਲੇ ਦਿਨ ਹੀ ਸੀਪੀ ਸਾਹਿਬ ਆਏ ਸੀ ਤੇ ਉਹਨਾਂ ਨੇ ਸਾਡਾ ਉਹ ਵੀ ਹੱਲ ਸਿਕਿਉਰਿਟੀ ਦਾ ਸੀ। ਉਹਨਾਂ ਨੇ ਸਵੈਟ ਟੀਮ ਦੇ ਬੰਦੇ, ਦੋਵੇਂ ਥਾਣਿਆਂ 'ਚੋਂ ਬੰਦੇ, 10 ਬੰਦੇ ਸਾਡੇ ਬਾਜ਼ਾਰ 'ਚ ਲਗਾਏ ਸੀ। ਹੁਣ ਇੱਕ ਪ੍ਰੋਬਲਮ ਹੈਗੀ ਹੈ, ਜਿਹੜੀ ਸਾਡਾ ਗੁਰੂ ਬਾਜ਼ਾਰ ਹੈ, ਉਹਦੇ ਦੇ ਵਿੱਚ ਜਿਹੜੀ ਟ੍ਰੈਫਿਕ ਦੀ ਸਮੱਸਿਆ ਬਹੁਤ ਹੈ। ਉਹ ਸਾਹਿਬ ਹੋਰਾਂ ਨੂੰ ਕਿਹਾ, ਉਹਨਾਂ ਨੇ ਕਿਹਾ ਮੈਂ ਟ੍ਰੈਫਿਕ ਸਾਹਿਬ ਕਹਿ ਕੇ ਉਹਨੂੰ ਵਨ ਵੇ ਕਰਾਤਾ ਜਾਏਗਾ, ਤਾਂ ਕਿ ਕਿਸੇ ਨੂੰ ਵੀ ਰਸਤੇ 'ਚ ਪ੍ਰੋਬਲਮ ਨਾ ਹੋਏ।
आज मुझे बुलाया गया था गोल्ड अप्रेजल कैंप के लिए, जो आज दिन में हमारा कल भी था, आज भी था, आज समापन हुआ है। और साथ में ये प्रोग्राम आज मुझे मालूम नहीं था, तो एक अलग से एक्टिविटी हुई जो ज़िला अमृतसर के प्रधान का नॉमिनेशन हुआ है। तो मैं जब भी देखता हूँ, स्वर्णकार संघ पंजाब हमारे पूरे राष्ट्र के अंदर सबसे ज़्यादा काम करने वाला है और सबसे ज़्यादा एनर्जी प्रधान हमारा यशपाल चौहान जी है और इनकी पूरी बॉडी है। हाँ, हम समय समय पर सरकार को, अधिकारियों को ज्ञापन देते रहते हैं, समय समय पर हम धरना प्रदर्शन भी करते हैं, लेकिन हमारी परेशानियां अभी तक किसी भी सरकार ने मतलब ध्यान नहीं दिया है। ऊँट के मुंह में जीरा भी नहीं दिया आज तक। कोई भी परेशानी है, धारा 411 है, रास्ते में लूटपाट हो जाती है, हर टारगेट जो है ना स्वर्णकार होता है। किसी भी टारगेट का, सरकार का टारगेट तो स्वर्णकार, पुलिस का टारगेट तो स्वर्णकार और डकैतों का टारगेट तो स्वर्णकार। तो हम हर चीज़ के टारगेट पर रहते हैं। पुलिस हमें सुरक्षा मुहैया कराए। हमने इनके कहने पर हर जगह कैमरे वगैरह लगा दिए हैं और जो भी सुरक्षा के उपकरण हैं हमने लगा रखे हैं और आगे भी लगाते रहेंगे। लेकिन सरकार की तरफ से हमें कोई, हमारे समाज को सकारात्मक कोई अभी तक उपलब्धि हासिल नहीं हुई है।
ਮੈਂ ਸਭ ਤੋਂ ਪਹਿਲੇ ਤਾਂ ਬਹੁਤ ਹੀ ਧੰਨਵਾਦ ਦਿਲੀ ਤੌਰ ਤੇ ਕਰਦਾ ਹਾਂ ਸਾਡੇ ਅਖਿਲ ਭਾਰਤੀ ਸਵਰਨਕਾਰ ਸੰਘ ਦੇ ਕਾਰਜਕਾਰੀ ਅਧਿਅਕਸ਼ ਸੱਜਣ ਲਾਵਰ ਜੀ ਔਰ ਸਾਡੇ ਸਵਰਨਕਾਰ ਸੰਘ ਪੰਜਾਬ ਦੇ ਅਧਿਅਕਸ਼ ਸ਼੍ਰੀ ਯਸ਼ਪਾਲ ਚੌਹਾਨ ਜੀ, ਕੈਸ਼ੀਅਰ ਸ਼੍ਰੀ ਵਰਿੰਦਰ ਆਸ਼ ਜੀ ਔਰ ਸਮੁੱਚੀ ਸੀਨੀਅਰ ਲੀਡਰਸ਼ਿਪ, ਜਿਨ੍ਹਾਂ ਨੇ ਇਹ ਵਿਸ਼ਵਾਸ ਮੇਰੇ ਤੇ ਜਤਾਇਆ ਔਰ ਡਿਸਟ੍ਰਿਕਟ ਅੰਮ੍ਰਿਤਸਰ ਦੀ ਗੁਰੂ ਨਗਰੀ ਦੀ ਜਿਹੜੀ ਸੇਵਾ ਹੈ, ਉਸ ਦਾ ਭਾਰ ਉਸ ਦੇ ਉੱਤੇ ਜ਼ਿੰਮੇਵਾਰੀ ਲਾਈ ਹੈ। ਮੈਂ ਦਿਲੀ ਤੌਰ ਤੇ ਇਹਨਾਂ ਸਾਰੀ ਲੀਡਰਸ਼ਿਪ ਦਾ ਜਿੱਥੇ ਧੰਨਵਾਦ ਕਰਦਾ ਔਰ ਉੱਥੇ ਇਹ ਪੂਰੀ ਤਰ੍ਹਾਂ ਵਿਸ਼ਵਾਸ ਵੀ ਦਿਲਾਉਂਦਾ ਕਿ ਜੋ ਬਿਹਤਰ ਤੋਂ ਬਿਹਤਰ ਕੰਮ ਆਪਣੇ ਸਵਰਨਕਾਰ ਭਾਈਚਾਰੇ ਲਈ, ਸਮਾਜ ਦੇ ਲਈ ਹੋ ਸਕੇਗਾ, ਉਸ ਨੂੰ ਪੂਰੀ ਜ਼ਿੰਮੇਵਾਰੀ ਦੇ ਨਾਲ ਨਿਭਾਇਆ ਜਾਏਗਾ। ਸੀਪੀ ਸਾਹਿਬ ਨਾਲ ਰੂਟੀਨ 'ਚ ਗੱਲਬਾਤ ਹੁੰਦੀ ਰਹਿੰਦੀ ਹੈ ਔਰ ਉਹ ਜਿਹੜੀਆਂ ਚਰਚਾ ਚੱਲਦੀਆਂ ਰਹਿੰਦੀਆਂ, ਕਿਉਂਕਿ ਰੂਟੀਨ 'ਚ ਮਿਲਣ ਦਾ ਮਕਸਦ ਇਹ ਹੁੰਦਾ ਕਿ ਕਿਉਂਕਿ ਅੱਜ ਜੋ ਸਵਰਨ ਦਾ ਜਿਹੜਾ ਧਾਤੂ ਹੈ, ਬਹੁਤ ਹੀ ਮਹਿੰਗੀ ਧਾਤੂ ਹੈ ਔਰ ਮਹਿੰਗੀ ਧਾਤੂ ਹੋਣ ਦੇ ਕਾਰਨ ਕਈ ਵਾਰੀ ਜਿਹੜੇ ਆ ਲੁੱਟ ਖਸੋਟ ਕਰਨ ਵਾਲੇ ਤੱਤਵ ਹੈ, ਉਹਨਾਂ ਵਾਸਤੇ ਹੀ ਬੜੇ ਸੌਫਟ ਟਾਰਗੇਟ ਹੋ ਜਾਂਦੇ ਆ ਔਰ ਉਹਨਾਂ ਦੀ ਤੋਂ ਬਚਣ ਦੇ ਲਈ, ਕੁਝ ਡਾਇਰੈਕਸ਼ਨਸ ਲੈਣ ਦੀ, ਕੁਝ ਗੱਲਾਂ ਸਾਂਝੀਆਂ ਕਰਨ ਲਈ ਔਰ ਸੁਰੱਖਿਆ ਪ੍ਰਬੰਧਾਂ ਨੂੰ ਪੁਖਤਾ ਕਰਵਾਉਣ ਦੇ ਲਈ ਉਸੇ ਬਾਰੇ ਸੀਪੀ ਸਾਹਿਬ ਨਾਲ ਚਰਚਾ ਹੁੰਦੀ ਰਹਿੰਦੀ ਹੈ। ਚਾਹੇ ਅੱਜ ਸਰਦਾਰ ਰਣਜੀਤ ਸਿੰਘ ਢਿੱਲੋਂ ਜੀ ਨੇ, ਉਸ ਤੋਂ ਪਹਿਲੇ ਵੀ ਜਿਹੜੀ ਪੁਲਿਸ ਪ੍ਰਸ਼ਾਸਨ ਰਹੀ ਹੈ, ਹਮੇਸ਼ਾ ਹੀ ਪੁਲਿਸ ਪ੍ਰਸ਼ਾਸਨ ਨੇ ਸਹਿਯੋਗ ਦਿੱਤਾ ਹੈ ਔਰ ਉਸੇ ਬਾਰੇ ਇੱਕ ਅੱਜ ਚਰਚਾ ਸੀਗੀ, ਉਸੇ ਬਾਬਤ ਸੀਪੀ ਸਾਹਿਬ ਆਏ ਸੀ ਔਰ ਉਹਨਾਂ ਨੇ ਯਕੀਨ ਦਿਵਾਇਆ ਕਿ ਪੁਲਿਸ ਪ੍ਰਸ਼ਾਸਨ ਦਾ ਪੂਰੇ ਤਰ੍ਹਾਂ ਜਿਹੜਾ ਸਹਿਯੋਗ ਹੈ, ਉਹ ਸਵਰਨ ਵਪਾਰੀਆਂ ਨੂੰ ਮਿਲਦਾ ਰਹੇਗਾ।
ਮੈਂ ਰਵੀਕਾਂਤ ਲੂਥਰਾ, ਰਵੀ ਡਾਇਮੰਡਸ ਗੁਰੂ ਬਾਜ਼ਾਰ ਤੋਂ। ਅੱਜ ਇਸ ਪ੍ਰੋਗਰਾਮ 'ਚ ਮੈਨੂੰ ਇਹਨਾਂ ਨੇ ਕੈਸ਼ੀਅਰ ਦਾ ਜੋ ਅਹੁਦਾ ਦਿੱਤਾ ਵਾ, ਉਹਦੇ ਵਾਸਤੇ ਮੈਂ ਸਵਰਨਕਾਰ ਪੰਜਾਬ ਦੇ ਪ੍ਰਧਾਨ ਯਸ਼ਪਾਲ ਚੌਹਾਨ ਜੀ ਔਰ ਚੇਅਰਮੈਨ ਰਵੀਕਾਂਤ ਜੀ ਦਾ ਬਹੁਤ ਧੰਨਵਾਦੀ ਹਾਂ। ਸਾਰਿਆਂ ਨੂੰ ਪਤਾ ਕਿ ਕੋਈ ਵੀ ਸੰਘ ਦੋ ਚੀਜ਼ਾਂ ਨਾਲ ਚੱਲਦਾ ਹੈ, ਮੈਨ ਪਾਵਰ ਤੇ ਮਨੀ ਪਾਵਰ। ਸੋ ਮਨੀ ਪਾਵਰ ਨੂੰ ਸਟਰੋਂਗ ਕਰਨ ਵਾਸਤੇ ਮੈਨੂੰ ਇਹਨਾਂ ਨੇ ਐਜ਼ ਏ ਕੈਸ਼ੀਅਰ ਅਪਾਇੰਟ ਕੀਤਾ ਹੈ। ਮੈਂ ਕੋਸ਼ਿਸ਼ ਕਰਾਂਗਾ ਕਿ ਵੱਧ ਤੋਂ ਵੱਧ ਆਪਣੇ ਸੰਗਠਨ ਨੂੰ ਸਟਰੋਂਗ ਕਰਾਂ, ਆਪਣੀ ਟੀਮ ਅੱਗੇ ਲੈ ਕੇ ਜਾਵਾਂ ਔਰ ਸਾਰਿਆਂ ਦਾ ਧੰਨਵਾਦ ਕਰਦਾ।